ਇਸ ਵੀਡੀਓ ਦੇ ਵਿੱਚ ਤੁਹਾਡਾ ਧੰਨਵਾਦ ਆ। ਅਤੇ ਆਪਾਂ ਸਾਰੇ ਜਿਹੜੇ ਵੀ ਯੂਰਪ ਜਾਂ ਕਿਤੇ ਵੀ ਰਹਿੰਦੇ ਆ, ਟਿਕਟੋਕ ਚਲਾਉਂਦੇ ਆ, ਅਤੇ ਉੱਥੇ ਨਾ ਇੱਕ ਕੁਲਵੀਰ ਜਾਂ ਕੁਲਵਿੰਦਰ ਸਿੰਘ ਕੁਛ ਇੱਦਾਂ ਦਾ ਨਾਮ ਆ, ਅਤੇ ਮੈਨੂੰ ਨਾਮ ਚੰਗੀ ਤਰ੍ਹਾਂ ਧਿਆਨ 'ਚ ਨਹੀਂ, ਮੈਂ ਉਹਨਾਂ ਦੀ ਖਬਰ ਸੁਣੀ ਸੀਗੀ ਅਤੇ ਉਸ ਖਬਰਾਂ ਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ ਕਈ ਬੰਦੇ ਨੇ ਜਿਹੜੇ ਕੱਚੇ ਖੇਤੀਬਾੜੀ ਦਾ ਕੰਮ ਕਰਦੇ ਹੋਏ ਫੜੇ ਗਏ ਅਤੇ ਉਹਨਾਂ ਨੂੰ ਜਿਹੜੇ ਨੱਬੇ ਸੈਂਟ ਇੱਕ ਕਸੇਤੇ ਦਾ ਦਿੰਦੇ ਸੀਗੇ ਸ਼ਾਇਦ, ਮੈਂ ਪੂਰੀ ਮੇਰੇ ਧਿਆਨ 'ਚ ਨਹੀਂ, ਮੈਂ ਪਰਸੋਂ ਚੌਥੇ ਵੀਡੀਓ ਦੇਖੀ ਸੀਗੀ ਉਹ, ਅਤੇ ਤਿੰਨ ਚਾਰ ਦਿਨ ਪਹਿਲਾਂ। ਪੂਰੀਆਂ ਗੱਲਾਂ ਮੈਨੂੰ ਨਹੀਂ ਯਾਦ, ਪਰ ਫਿਰ ਵੀ ਮੋਟੀਆਂ ਮੋਟੀਆਂ ਜਿੰਨੀਆਂ ਯਾਦ ਨੇ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ। ਨੱਬੇ ਸੈਂਟ ਇੱਕ ਕਸੇਤੇ ਦਿੰਦੇ ਸੀ ਅਤੇ ਦਸ ਬਾਰਾਂ ਘੰਟੇ ਕੰਮ ਕਰਦੇ ਸੀਗੇ, ਅਤੇ ਜਿਹੜੇ ਇਟਾਲੀਅਨ ਗੋਰੇ ਸੀਗੇ ਉਹ ਉਹਨਾਂ ਨੂੰ ਪੈਸੇ ਜਿਹੜੇ ਦਿੰਦੇ ਸੀ ਘੱਟ ਦਿੰਦੇ ਸੀ ਅਤੇ ਕਈਆਂ ਨੂੰ ਪੈਸੇ ਦਿੰਦੇ ਵੀ ਨਹੀਂ ਸੀਗੇ। ਜਿੱਦਾਂ ਕਈ ਬੰਦੇ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਇੱਥੇ ਸਰਕਾਰ ਆ ਜਿਹੜੀ ਉਹ ਬੰਦੇ ਦੀ ਮਦਦ ਕਰਦੀ ਆ ਅਤੇ ਬੰਦੇ ਦਾ ਸ਼ੋਸ਼ਣ ਨਹੀਂ ਹੋਣ ਦਿੰਦੀ, ਉਹਦੇ ਸਖਤ ਖਿਲਾਫ ਆ। ਬੰਦੇ ਕੋਲ ਪੇਪਰ ਹੋਣ ਤਾਂ ਬੰਦਾ ਇੱਥੇ ਇਟਲੀ 'ਚ ਕਿਤੇ ਵੀ ਕੰਮ ਕਰ ਸਕਦਾ, ਬੋਲੀ ਚਾਹੇ ਘੱਟ ਆਉਂਦੀ, ਜਿਵੇਂ ਮਰਜ਼ੀ ਆ। ਪਰ ਅਗਰ ਤੁਹਾਡੀ ਨਿਗਾਹ ਦੇ ਵਿੱਚ ਤੁਸੀਂ ਕਿਤੇ ਕੰਮ ਕਰਦੇ ਹੋ, ਮੈਂ ਕਈ ਵਾਰੀ ਵੀਡੀਓ ਪਾਈ ਆ ਵੀ ਆਪਣੀ ਜ਼ੁਬਾਨ ਇੱਕ ਰੱਖੀਏ, ਜਿੰਨੇ ਪੈਸੇ ਆਪਾਂ ਕਹੇ ਆ ਅਤੇ ਓਨੇ ਆਪਾਂ ਨੂੰ ਮਿਲਣੇ ਚਾਹੀਦੇ ਆ। ਅਤੇ ਜਦੋਂ ਕਿਸੇ ਬੰਦੇ ਕੋਲੇ ਪੇਪਰ ਨਹੀਂ ਹੁੰਦੇ ਤਾਂ ਉਹ ਬੰਦਾ ਬੋਲਦਾ ਨਹੀਂ। ਇਸ ਕਰਕੇ ਕੱਚੇ ਬੰਦਿਆਂ ਦਾ ਕੰਮ 'ਤੇ ਜਾਣਾ ਖਤਰਨਾਕ ਵੀ ਆ ਅਤੇ ਜਿਹੜਾ ਬੰਦਾ ਲੈ ਕੇ ਜਾਂਦਾ ਉਹਨੂੰ ਵੀ ਖਤਰਾ। ਹੁਣ ਜੇ ਉਹ ਬੰਦਾ ਪੈਸੇ ਦਿੰਦਾ, ਤੁਹਾਡੇ ਕੋਲੇ ਪੇਪਰ ਹੈ ਨਹੀਂ, ਤੁਸੀਂ ਕਿਹਨੂੰ ਦੱਸਾਂਗੇ ਆਪਾਂ ਵੀ ਮੈਨੂੰ ਪੈਸੇ ਨਹੀਂ ਦਿੱਤੇ ਬੰਦੇ ਨੇ, ਅਤੇ ਆਪਣੇ ਕੋਲੇ ਪੇਪਰ ਹੈ ਨਹੀਂ, ਉਹਨਾਂ ਨੇ ਆਪਣੇ ਫਿੰਗਰ ਕਰ ਲੈਣੇ ਨੇ ਚੱਕ ਕੇ। ਦਸ ਸਾਲ ਬਾਅਦ ਜਾ ਕੇ ਬੰਦਾ ਪੱਕਾ ਹੁੰਦਾ, ਪੰਜ ਸਾਲ ਬਾਅਦ। ਕੁਛ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੌਲੀ ਹੌਲੀ ਪਤਾ ਲੱਗਦੀਆਂ ਆਪਾਂ ਨੂੰ, ਅਤੇ ਕਈ ਵਾਰੀ ਖਤਰੇ ਵਾਲਾ ਕੰਮ ਹੁੰਦਾ। ਹਰ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ, ਅਤੇ ਇਹ ਚੀਜ਼ਾਂ ਖਬਰਾਂ ਜਾਂ ਯੂਟਿਊਬ ਤੋਂ, ਟਿਕਟੋਕ ਤੋਂ, ਇੰਸਟਾ ਤੋਂ ਇਹ ਚੀਜ਼ਾਂ ਨੂੰ ਫੋਲੋ ਕਰੋ, ਅਤੇ ਪੇਜ ਜਿੰਨੇ ਵੀ ਹੈਗੇ ਨੇ ਤੁਸੀਂ ਖਬਰਾਂ ਬੋਲੀ ਵਗੈਰਾ ਵਾਲੇ ਫੋਲੋ ਕਰਕੇ ਤੁਸੀਂ ਉਹਨਾਂ ਤੋਂ ਸਿੱਖ ਸਕਦੇ ਹੋ। ਜਾਣਕਾਰੀ ਜਿਹੜੀ ਹੈਗੀ ਆ ਬਹੁਤ ਜ਼ਰੂਰੀ ਹੁੰਦੀ ਆ ਹਰ ਚੀਜ਼ ਦੀ। ਬਾਰਾਂ ਘੰਟੇ ਬੰਦਿਆਂ ਤੋਂ ਕੰਮ ਲੈਂਦੇ ਸੀਗੇ, ਪੁਲਿਸ ਨੇ ਰੇਡ ਮਾਰੀ ਆ ਉੱਥੇ ਅਤੇ ਕਹਿੰਦੇ ਆ ਵੀ ਪੱਚੀ ਤੀਹ ਬੰਦੇ ਫੜੇ ਗਏ ਨੇ, ਹੈ ਨਾ। ਅਤੇ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਆਪਾਂ ਨੂੰ ਸੁਣਨੀਆਂ ਚਾਹੀਦੀਆਂ ਨੇ। ਸਕਰੋਲਿੰਗ ਕਰਦੇ ਆ ਜਿਹੜੇ ਇੰਸਟਾ 'ਤੇ ਜਾਂ ਟਿਕਟੋਕ 'ਤੇ ਬੇਫਾਲਤੂ ਚੀਜ਼ਾਂ ਦੀ, ਉਹਨਾਂ ਨੂੰ ਛੱਡ ਕੇ ਆਪਾਂ ਕੰਮ ਦੀ ਚੀਜ਼ਾਂ ਵੱਲ ਧਿਆਨ ਦੇਣਾ ਸ਼ੁਰੂ ਕਰੀਏ। ਮੈਂ ਵੀ ਬਹੁਤ ਸਕਰੋਲਿੰਗ ਕਰਦਾ ਸੀ ਅਤੇ ਮੈਂ ਹੁਣ ਘਟਿਆ ਹੌਲੀ ਹੌਲੀ, ਜਿੰਨੇ ਜਿੱਦਾਂ ਜਿੱਦਾਂ ਚੀਜ਼ਾਂ ਪਤਾ ਲੱਗਦੀਆਂ ਰੁਚੀ ਵੱਧਦੀ ਬੰਦੇ ਦੀ ਵੀ ਨਹੀਂ ਯਾਰ ਆਹ ਵੀ ਸੁਣ ਲਈਏ, ਆਹ ਵੀ ਸੁਣ ਲਈਏ। ਤਾਂ ਇਹ ਚੀਜ਼ ਜਿਹੜੀ ਹੈਗੀ ਆ ਕੰਮ ਦੀ ਆਪਾਂ ਨੂੰ ਕੰਮ ਦਿੰਦੀ ਆ। ਇਸ ਕਰਕੇ ਅੱਖਾਂ ਖੋਲ੍ਹ ਕੇ ਆਪਾਂ ਰਹਿੰਦੇ ਹਾਂ ਅਤੇ ਅੱਖਾਂ ਖੋਲ੍ਹ ਕੇ ਆਪਾਂ ਚੱਲਣਾ ਸ਼ੁਰੂ ਕਰ ਦਿੰਦੇ ਹਾਂ ਵੀ ਹਾਂ ਅਵੇਅਰ ਹੋ ਕੇ ਚੱਲਣਾ ਯਾਰ, ਹਰ ਪਾਸਿਓਂ ਹਰ ਇੱਕ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਆ। ਹੁਣ ਜਿੰਨੀ ਵੀ ਜਾਣਕਾਰੀ ਮਿਲਦੀ ਆ ਅਤੇ ਆਪਾਂ ਯੂਟਿਊਬ 'ਤੇ ਸ਼ੇਅਰ ਕਰ ਦਿੰਦੇ ਹਾਂ, ਚਾਹੇ ਵੀਹ ਬੰਦੇ ਸੁਣਨ, ਚਾਹੇ ਚਾਲੀ ਸੁਣਨ, ਚਾਹੇ ਪੰਜਾਹ ਸੁਣਨ, ਇਹ ਚੀਜ਼ ਦਾ ਆਪਾਂ ਨੂੰ ਕੋਈ ਅਫਸੋਸ ਨਹੀਂ ਹੈਗਾ ਵੀ ਇਹ ਘੱਟ ਕਾਹਤੋਂ ਸੁਣਦੇ ਆ, ਕੋਈ ਇੱਕ ਬੰਦਾ ਸ਼ੇਅਰ ਕਾਹਤੋਂ ਨਹੀਂ ਕਰਦਾ ਵੀਡੀਓ, ਕਮੈਂਟ ਕਿਉਂ ਨਹੀਂ ਕੀਤਾ ਕਿਸੇ ਨੇ ਕੋਈ, ਇੱਦਾਂ ਦਾ ਕੋਈ ਮਸਲਾ ਨਹੀਂ। ਵੀਹ ਬੰਦਿਆਂ ਦੇ ਵਿੱਚੋਂ ਦਸ ਬੰਦਿਆਂ ਦੇ ਕੰਮ ਵੀ ਆ ਗਈ ਗੱਲ ਅਤੇ ਉਹ ਗਾਹਾਂ ਵੀਹਾਂ ਨੂੰ ਦੱਸਣਗੇ ਜਾ ਕੇ। ਇਸ ਕਰਕੇ ਕੋਈ ਕੰਮ ਦੀ ਗੱਲ ਪਤਾ ਲੱਗਦੀ ਤੁਸੀਂ ਕਿਸੇ ਵੀ ਪੇਜ ਤੋਂ ਸੁਣ ਸਕਦੇ ਹੋ। ਜ਼ਿਆਦਾਤਰ ਤੁਸੀਂ ਪੇਜ ਜਿੱਥੇ ਵੀ ਦੇਸ਼ 'ਚ ਰਹਿੰਦੇ ਹੋ ਉਹ ਵਾਲੇ ਪੇਜ ਫੋਲੋ ਕਰਕੇ ਤਾਂ ਤੁਸੀਂ ਸਿੱਖਿਆ ਲੈ ਸਕਦੇ ਹੋ। ਕਿਤੇ ਵੀ ਕੰਮ ਤੋਂ ਜਾਣ ਤੋਂ ਪਹਿਲਾਂ ਤੁਸੀਂ ਅਵੇਅਰ ਹੋ ਕੇ ਚੱਲਣਾ ਬਈ ਸਾਨੂੰ ਕਿੰਨੇ ਪੈਸੇ ਮਿਲਣੇ ਆ, ਕਿੰਨੇ ਘੰਟਿਆਂ ਦੇ ਮਿਲਣੇ ਆ, ਕੱਚੇ ਬੰਦੇ ਆ, ਪੱਕੇ ਬੰਦੇ, ਜਿੱਦਾਂ ਵੀ ਤੁਸੀਂ ਹੈਗੇ ਹੋ, ਹਰ ਚੀਜ਼ ਸਿਆਣੇ ਬੰਦੇ ਤੋਂ ਪੁੱਛ ਕੇ, ਪੁਰਾਣੇ ਬੰਦੇ ਤੋਂ ਪੁੱਛ ਕੇ ਤੁਸੀਂ ਕਿਤੇ ਕੰਮ 'ਤੇ ਜਾ ਸਕਦੇ ਹੋ। ਧੰਨਵਾਦ।